ਬਾਪੂ ਜੀ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿਹਾੜੀ ਕਰਦੇ ਜੇ?
ਹਾਂਜੀ ਵਾਹਿਗੁਰੂ।
ਤੇ ਕਿੱਦਾਂ ਫਿਰ ਅੱਜ?
ਅੱਜ ਲੱਭੀ ਨਹੀਂ ਦਿਹਾੜੀ। ਹਾਂਜੀ।
ਪੈਸੇ ਦਾ ਕਿੱਦਾਂ ਫਿਰ?
ਪੈਸੇ ਦਿਹਾੜੀ ਨਹੀਂ ਲੱਭੀ ਤੇ ਮੁੜ ਆਏ।
ਕੱਲ੍ਹ ਮਿਲੀ?
ਹਾਂਜੀ, ਨਹੀਂ, ਕੱਲ੍ਹ ਸੇਵਾ ਹੀ ਬਾਬੇ ਬੁੱਢੇ ਗਜਾ ਕਰੀਦਾ ਸੰਗਰਾਂਦ ਦੇ ਸੰਗਰਾਂਦ।
ਕਰਦੇ ਕੀ, ਤੇ ਮਜ਼ਦੂਰੀ ਕਰਦੇ?
ਲੇਬਰ ਤੇ, ਮਿਸਤਰੀਆਂ ਮਗਰ।
ਅੱਛਾ, ਤੇ ਜਲ ਪਾਣੀ ਛਕ ਲਿਆ?
ਹਾਂਜੀ, ਹਾਂਜੀ, ਆਹ ਵੇਖੋ ਗੱਫੇ ਕੋਲ ਹੀ।
ਗੱਫੇ ਕੋਲ ਆ?
ਹਾਂ।
ਤੇ ਦਿਹਾੜੀ ਨਹੀਂ ਮਿਲੀ, ਤੇ ਹੁਣ ਵੀ ਵੇਟ ਹੀ ਕਰਦੇ ਕਿ ਦਿਹਾੜੀ ਦਿਹੂੜੀ ਦਾ ਕਿੱਦਾਂ?
ਨਹੀਂ, ਹੁਣ ਨਹੀਂ।
ਚਲਾ, ਹੁਣ ਤੇ ਹੁਣ ਮਤਲਬ ਘਰ ਚੱਲੇ?
ਹਾਂ।
ਘਰ ਜਾਣਾ ਵਾ। ਅੱਛਾ, ਤੇ ਕਿੰਨੇ ਪੈਸੇ ਮਿਲਦੇ ਦਿਹਾੜੀ ਦੇ?
ਦਿਹਾੜੀ ਦੇ ਵਾਹਿਗੁਰੂ ਜੀ, ਕਿਸੇ ਵੇਲੇ 500, ਕਿਸੇ ਵੇਲੇ 600।
500, 600 ਦੇ ਦਿੰਦੇ ਆ, ਪਰ ਰੋਜ਼ ਨਹੀਂ ਮਿਲਦੀ।
ਰੋਜ਼ ਨਹੀਂ।
ਅੱਜ ਕਿੰਨੇ ਪੈਸੇ ਕਮਾਏ? ਕੋਈ ਨਹੀਂ ਕਮਾਇਆ ਅੱਜ।
ਕੋਈ ਨਹੀਂ ਆਇਆ।
ਦਿਹਾੜੀ ਗਏ ਪਰ ਲੱਗੀ ਨਹੀਂ। ਗੱਫੇ ਹੈਗੇ ਨਾਲ?
ਹਾਂਜੀ।
ਕਾਹਦੇ ਨਾਲ?
ਗੱਫੇ।
ਕਾਹਦੇ ਨਾਲ?
ਸਾਦੇ ਹੀ ਆ।
ਆ ਜਾਓ ਫਿਰ ਅੰਦਰ, ਛਕਾ ਦਿਓ, ਗੱਫੇ ਛਕਾ ਦਿਓ ਤੇ ਆਪਾਂ ਫਿਰ ਕਰੀਏ ਤੁਹਾਡੇ ਇੰਤਜ਼ਾਮ। ਆ ਜਾਓ ਅੰਦਰ, ਆ ਜਾਓ। ਸਾਨੂੰ ਵੀ ਲੱਗੀ ਏ ਭੁੱਖ। ਲਿਆਓ, ਲਿਆਓ, ਲਿਆਓ ਬਾਬੇ, ਫਿਰ ਗੱਫੇ ਛਕਾ ਦਿਓ। ਤੁਸੀਂ ਨਹੀਂ ਛਕੇ?
ਹਾਂ, ਮੈਂ ਵਾਹਿਗੁਰੂ ਜੀ।
ਤੁਸੀਂ ਨਹੀਂ ਛਕੇ? ਹੈਂ? ਤੁਸੀਂ ਕਿਉਂ ਨਹੀਂ ਛਕੇ?
ਮੈਂ ਓਦਾਂ ਹੀ ਵੈਸੇ।
ਚਲੋ, ਖੋਲੋ ਫਿਰ, ਖੋਲੋ ਬਾਬਾ ਜੀ। ਕਾਹਦੇ ਨਾਲ ਲੈ ਕੇ ਆਏ ਇਹ?
ਇਹ ਮੈਂ ਕਿਹਾ ਅੱਜ ਅਚਾਰ ਨਹੀਂ ਹੋਣਾ, ਤੇਰੇ ਅਚਾਰ ਹੁੰਦਾ।
ਅਚਾਰ ਵੀ ਨਹੀਂ ਹੈਗਾ। ਚਲੋ ਕੋਈ ਨਹੀਂ ਬਾਬਾ ਜੀ, ਇੱਕ ਇੱਕ ਛਕ ਲੈਣੀ ਆਪਾਂ।
ਏਦਾਂ ਹੀ।
ਫਿਰ ਕੀ ਹੈ, ਫਿਰ ਕੀ ਹੈ, ਏਦਾਂ ਤੇ ਮਹਾਰਾਜ ਨੇ ਤੇ ਬਾਬਾ ਜੀ। ਕੋਈ ਨਹੀਂ, ਮੈਨੂੰ ਵੀ ਭੁੱਖ ਲੱਗੀ। ਹੈਂ, ਜਲ ਵੀ ਹੈਗਾ ਵਾ? ਨਹੀਂ, ਜਲ ਚੱਲ ਕੋਈ ਗੱਲ ਨਹੀਂ, ਆਪਾਂ ਇਤਨੇ ਛਕ ਲੈਣੇ ਆ। ਤੁਸੀਂ ਵੀ ਛਕੋ, ਕੋਈ ਨਹੀਂ, ਏਦਾਂ ਹੀ ਸਵਾਲ ਹੋਣੇ ਆ। ਅੱਛਾ, ਤੇ ਮਤਲਬ ਜੇ ਰੋਜ਼ ਮਿਲ ਜੇ ਤਾਂ 500-600 ਰੁਪਇਆ ਬਣਦਾ ਵਾ?
ਹਾਂਜੀ, ਜੇ ਰੋਜ਼ ਮਿਲੇ ਤੇ ਫੇਰ ਬਣਦਾ, ਨਹੀਂ
ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਨਹੀਂ ਬਣਦਾ, ਨਹੀਂ ਤਾਂ।
ਮੈਂ ਰਿਕਸ਼ਾ ਵੀ ਵਾਹੁੰਦਾ, ਰਿਕਸ਼ੇ ਤੇ ਵੀ ਨਹੀਂ ਪੈਸਾ ਬਣਦਾ।
ਅੱਛਾ।
ਹਾਂਜੀ।
ਤੇ ਉਹ ਜਿਹੜਾ ਕੰਮ ਕਰ ਲੋਗੇ ਰੇਹੜੀ ਵਾਲਾ, ਸਬਜ਼ੀ ਵਾਲਾ, ਵਧੀਆ ਵਾ?
ਉਹ ਕਰ ਲਾਂਗੇ।
ਅੱਛਾ, ਪਹਿਲੇ ਕਿਉਂ ਨਹੀਂ ਕੀਤਾ? ਰੇਹੜੀ ਨਹੀਂ ਚੱਲੀ ਜਾਂਦੀ, ਕਿੱਦਾਂ?
ਪਹਿਲਾਂ ਨਹੀਂ ਕੋਈ ਸੰਦ ਵਾਹਿਗੁਰੂ।
ਸੰਦ ਨਹੀਂ ਹੈਗਾ, ਉੱਥੇ ਕਰ ਲੋਗੇ ਨਾ?
ਹਾਂਜੀ, ਹਾਂਜੀ।
ਫਿਰ ਇੱਕ ਦਿਹਾੜੀ ਤੇ ਨਹੀਂ ਜਾਓਗੇ?
ਮੇਰੇ ਲਾਗੇ ਤਰਨਤਾਰਨ ਪੈਂਦੀ ਮੰਡੀ।
ਅੱਛਾ, ਇੱਕ ਤੁਹਾਡੇ ਲਾਗੇ ਉਹ ਪੈਂਦੀ ਆ ਮੰਡੀ?
ਹਾਂਜੀ, ਹਾਂਜੀ।
ਅੱਛਾ, ਉਹਦੇ ਲਾਗੇ ਤੁਹਾਡੇ, ਉਹ ਤੁਸੀਂ ਉੱਧਰ ਵੇਚ ਦੋਗੇ ਪਿੰਡਾਂ ਪੁੰਡਾਂ 'ਚ?
ਹਾਂਜੀ, ਹਾਂਜੀ।
ਤੇ ਰੋਜ਼ ਹੀ ਆਂਦੇ ਅੰਮ੍ਰਿਤਸਰ ਨੂੰ, ਸ਼ਹਿਰ ਨੂੰ?
ਰੋਜ਼ ਹੀ ਆਈਦਾ।
ਧੰਨ ਗੁਰੂ ਰਾਮਦਾਸ। ਵਾਹਿਗੁਰੂ। ਬਾਬਾ ਜੀ, ਰੋਟੀ ਬੜੀ ਸਵਾਦ ਆ, ਤੁਸੀਂ ਕਹਿੰਦੇ ਸਵਾਦ ਨਹੀਂ, ਹੈਂ? ਬਿਨਾਂ ਅਚਾਰ ਤੋਂ ਮਿੱਠੀ ਰੋਟੀ ਆ ਬਾਬਿਓ, ਹੈਂ?
ਕਿਰਪਾ ਜੀ।
ਮੈਂ ਤਾਂ ਦੇਖਿਆ, ਮੈਂ ਕਿਹਾ ਬਾਬਾ ਜੀ ਤੁਰੇ ਜਾਂਦੇ ਆ, ਹਾਂਜੀ, ਹਾਂਜੀ। ਇੰਨਾ ਪਸੀਨਾ ਪਸੀਨਾ ਆਇਆ ਵਾ। ਹਾਂਜੀ। ਤੇ ਪੈਦਲ ਹੀ ਆਏ ਹੁਣ ਇੱਥੋਂ, ਆਹ ਸ਼ਹਿਰੋਂ ਪੈਦਲ ਹੀ ਆਂਦੇ ਹੋ?
ਪਿੰਡੋਂ ਮੈਂ ਇੱਧਰ ਸ਼ਹਿਰੋਂ?
ਹਾਂ, ਹੁਣ ਦੀ ਵਾਪਸੀ ਪੈਦਲ ਹੀ ਆਂਦੇ ਪਏ ਨਾ?
ਜਦੋਂ ਵਾਪਸੀ ਆਇਆ ਮੈਂ ਕੋਈ ਜਥੇਦਾਰ ਨੂੰ ਹੱਥ ਦਿੱਤਾ ਮੋਟਰਸਾਈਕਲ ਤੇ।
ਹਾਂ, ਕਿੱਦਾਂ ਧੀ ਆ ਵਿਆਹਣ ਵਾਲੀ ਆ?
ਜੀ, ਹਾਂਜੀ।
ਇੱਕ ਧੀ ਵਿਆਹਣ ਵਾਲੀ ਆ?
ਦੋ ਮੁੰਡੇ।
ਅੱਛਾ, ਤੇ ਧੀ ਦਾ ਵਿਆਹ ਨਹੀਂ ਹੋਇਆ ਜੀ?
ਨਹੀਂ ਅਜੇ, ਹਾਂਜੀ।
ਅੱਛਾ, ਮਤਲਬ ਪੈਸੇ ਖੜੋ?
ਏਦਾਂ ਹੀ ਸਮਝੋ, ਤੁਹਾਨੂੰ ਪਤਾ ਮਜਬੂਰੀਆਂ ਕੀ ਹੁੰਦੀਆਂ।
ਕਿੰਨੀ ਕੁ ਮਾਇਆ ਦੀ ਲੋੜ ਆ ਵਿਆਹ ਦੇ ਵਾਸਤੇ, ਦੱਸੋ, ਕਿੰਨੀ ਕੁ ਮਾਇਆ ਚਾਹੀਦੀ ਆ?
ਉਹ ਤੇ ਵਾਹਿਗੁਰੂ ਜੀ, ਜਿੱਦਾਂ ਮੁੰਡਾ ਨਹੀਂ, ਅਜੇ ਵੇਖਣਾ ਵਾ।
ਮੁੰਡਾ ਵੇਖਿਆ ਵਾ? ਅੱਛਾ, ਕੋਈ ਗੱਲ ਨੀ, ਜਦੋਂ ਵੇਖਣਾ ਹੋਊਗਾ, ਮੈਂ ਤੁਹਾਨੂੰ ਇੱਕ ਨੰਬਰ ਦਊਂਗਾ, ਹਾਂਜੀ, ਨਿਰਵੈਰ ਸਿੰਘ ਦਾ ਹੁਣੇ, ਠੀਕ ਆ? ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਨਾ ਮੈਂ ਨਿਰਵੈਰ ਭਾਈ ਨੂੰ ਕਹਿ ਕੇ, ਹਾਂਜੀ, ਨਿਰਵੈਰ ਸਿੰਘ ਆ, ਤੇ ਤੁਹਾਨੂੰ ਰੇਹੜੀ ਦਵਾਨੇ ਆ।
ਸੱਚ ਹੈ ਜੀ।
ਤੇ ਤੁਸੀਂ ਸਬਜ਼ੀ ਦਾ ਕੰਮ ਕਰੋ ਬਾਬਾ ਜੀ, ਤੁਸੀਂ ਦਿਹਾੜੀ ਤੇ ਨਹੀਂ ਆਣਾ।
ਨਹੀਂ ਜੀ, ਹੁੰਦੀ ਨਹੀਂ, ਪਹਿਲੇ ਵਾਰ ਖੜਦਾ ਨਹੀਂ ਕੋਈ ਬਜ਼ੁਰਗਾਂ ਦੇ।
ਬਜ਼ੁਰਗ ਦੇਖ ਕੇ, ਦਾੜ੍ਹਾ ਚਿੱਟਾ ਦੇਖ ਕੇ ਖੜਦਾ ਨਹੀਂ।
ਆਖਦੇ ਨੇ ਉੱਚਾ ਕੰਮ।
ਉੱਚਾ ਕੰਮ ਆ।
ਦੂਜੀ ਮੰਜ਼ਿਲ ਤੇ ਤੀਜੀ ਮੰਜ਼ਿਲ ਨਹੀਂ ਹੋਣਾ ਤੁਹਾਡੇ ਕੋਲ।
ਅੱਛਾ, ਅੱਛਾ, ਅੱਛਾ। ਕੋਈ ਨਹੀਂ ਬਾਬਾ ਜੀ, ਹੁਣ ਤੁਸੀਂ ਸਾਨੂੰ ਰੋਟੀ ਖਵਾਤੀ ਨਾ, ਠੀਕ ਹੈ ਨਾ? ਆਪਾਂ ਇਹਦੇ ਬਦਲੇ ਗੁਰੂ ਸਾਹਿਬ ਦੇ ਹੁਕਮਾਂ ਦੇ ਵਿੱਚ ਨਾ ਨਿਰਵੈਰ ਸਿੰਘ ਨੂੰ ਕਿਹਾ ਕਿ ਤੁਹਾਨੂੰ ਰੇਹੜੀ ਦੇ ਦੇਣੇ ਲੈ ਕੇ, ਠੀਕ ਹੈ ਬੱਚ ਪਿਆਰਿਓ? ਤੁਹਾਡਾ ਗੁਰੂ ਬੜਾ ਬੇਅੰਤ ਹੈ, ਉਹ ਗੁਰੂ ਰਾਮਦਾਸ ਪਾਤਸ਼ਾਹ ਜੀ ਜਿਨ੍ਹਾਂ ਨੇ ਤੁਹਾਨੂੰ ਦੇਣੀ ਹੈਗੀ ਆ, ਠੀਕ ਹੈ ਨਾ? ਅੱਜ ਤੁਸੀਂ ਕੁਛ ਨਹੀਂ ਕਮਾਇਆ, ਹੈ ਨਾ?
ਨਹੀਂ, ਅੱਜ ਖਾਲੀ ਆ।
ਅੱਜ ਖਾਲੀ ਆ। ਤੇ ਹੈਗਾ ਕਿਰਾਇਆ ਜਾਂਦਾ ਕਿ ਨਹੀਂ ਕੋਲ?
ਕਿਰਾਇਆ ਹੈਗਾ 20 ਰੁਪਏ।
20 ਰੁਪਏ ਹੈਗੇ ਆ। ਚਲੋ ਠੀਕ ਆ, ਕੋਈ ਗੱਲ ਨਹੀਂ, ਤੁਹਾਨੂੰ ਥੋੜ੍ਹੀ ਮਾਇਆ ਦਿੰਦੇ ਆ ਅੱਜ ਦੀ ਦਿਹਾੜੀ ਦੀ, ਠੀਕ ਆ? ਤੁਸੀਂ ਕੱਲ੍ਹ ਹੁਣ ਫਿਰ ਆ ਜਾਇਓ। ਰਾਮਦਾਸ ਪਾਤਸ਼ਾਹ ਨੇ ਸਭ ਤੋਂ ਪਹਿਲੇ ਤੇ ਅਰਦਾਸ ਬੇਨਤੀ ਕਰਕੇ ਆਣੀ ਸਤਿਗੁਰੂ ਅੱਗੇ ਕਿ ਜਿਨ੍ਹਾਂ ਨੇ ਸਾਨੂੰ ਮੇਲ ਮਿਲਾਪ ਸਾਡੇ ਹੋਏ ਕਿ ਤੁਹਾਡੇ ਨਾਲ, ਠੀਕ ਹੈ ਜੀ? ਬਾਕੀ ਅਚਾਰ ਚੂਰ ਬਾਈ ਲਿਆ ਲਿਆ ਕਰੋ ਸੁੱਕੀ ਰੋਟੀ ਨਾਲ। ਜਾਓ ਤੇ ਮੈਂ ਤੁਹਾਨੂੰ ਥੋੜ੍ਹੀ ਮਾਇਆ ਦੇ ਦੇਣਾ ਕੋਈ ਬਾਬਾ ਜੀ।
ਠੀਕ ਹੈ।
ਮੈਂ ਤੁਹਾਨੂੰ ਥੋੜ੍ਹੀ ਮਾਇਆ ਦੇਣਾ। ਹੁਣ ਤੁਸੀਂ ਕੱਲ੍ਹ ਆਣਾ ਈ 12 ਵਜੇ।
ਹਾਂਜੀ, ਵਾਹਿਗੁਰੂ ਜੀ, ਆਵਾਂਗੇ।
ਠੀਕ ਹੈ, ਜਿਹੜੀ ਤੁਹਾਨੂੰ ਮਾਇਆ ਦਿੱਤੀ ਹੁਣ ਤੁਸੀਂ ਲੈ ਕੇ ਉੱਥੇ ਜਾਣਾ ਵਾ ਆਟੋ ਤੇ ਘਰ ਨੂੰ, ਠੀਕ ਹੈ? ਪੈਦਲ ਨਾ ਜਾਇਓ।
ਨਹੀਂ, ਇਹਦਾ ਆਟਾ ਲੈ ਜਾਊਂਗਾ ਕੁਝ।
ਆਟਾ ਕਿ ਲੈ ਕੇ ਜਾਓਗੇ? ਅੱਛਾ, ਵਾਹਿਗੁਰੂ। ਹਾਂ। ਹੈ ਨਹੀਂ ਘਰ, ਰਾਸ਼ਨ ਨਹੀਂ ਗਾ?
ਰਾਸ਼ਨ ਤੁਹਾਨੂੰ ਪਤਾ ਹੀ ਆ, ਸਰਕਾਰੀ ਜਿੰਨਾ ਕੁ ਮਿਲਦਾ।
ਧੰਨ ਗੁਰੂ ਰਾਮਦਾਸ। ਠੀਕ ਹੈ ਬਾਬਾ।
ਲੈ ਜਾਵਾਂਗੇ ਕੁਝ।
ਨਹੀਂ, ਪਰ ਤੁਸੀਂ ਪੈਦਲ ਨਾ ਜਾਇਓ ਬਾਬਿਓ।
ਨਹੀਂ, ਨਹੀਂ, ਨਹੀਂ।
ਹਾਂ, ਆਟੋ ਕਰਕੇ ਜਾਇਓ, ਠੀਕ ਹੈ? ਤੇ ਕੱਲ੍ਹ ਤੁਸੀਂ ਆ ਜਾਇਓ 12 ਵਜੇ, ਕੱਲ੍ਹ ਤੁਹਾਨੂੰ ਰੇਹੜੀ ਦੇਣੀ ਲੈ ਕੇ। ਠੀਕ ਹੈ ਸਿੰਘ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਠੀਕ ਹੈ ਪਿਆਰਿਓ।